ਸਿੱਧੂ ਮੂਸੇਵਾਲੇ ਦਾ ਗਾਣਾ ਲੇਟ ਹੋ ਗਿਆ ਥੋੜ੍ਹਾ ਜਿਹਾ, ਕਿਉਂਕਿ ਗਾਣੇ ਵਿੱਚ ਕੋਈ ਚੇਂਜ ਕਰਨੇ ਪੈ ਗਏ ਐਨ ਟਾਈਮ 'ਤੇ, ਵੀਡੀਓ ਵਗੈਰਾ ਦੁਬਾਰਾ ਸ਼ੂਟ ਕਰਨੀਆਂ ਪੈ ਗਈਆਂ। ਤੇ ਸੋਨੀ ਮੂਸਾ ਨੇ ਵੀ ਅਪਡੇਟ ਦਿੱਤੀ ਗਾ ਸਟੋਰੀ ਲਾ ਕੇ, ਤੇ ਸਿੱਧੂ ਬਾਈ ਦੇ Father ਸਾਹਿਬ ਨੇ ਵੀ ਇੱਕ ਵੀਡੀਓ ਸ਼ੇਅਰ ਕੀਤੀ ਹੈ, ਸਿੱਧੂ ਫੈਨ ਪੇਜਾਂ ਵੱਲੋਂ ਸ਼ੇਅਰ ਕੀਤੀ ਜਾ ਰਹੀ ਆ। ਤੇ ਹੁਣ ਥੋੜ੍ਹਾ ਟਾਈਮ ਬਾਅਦ ਆਪਾਂ ਨੂੰ ਗਾਣਾ ਦੇਖਣ ਨੂੰ ਮਿਲੂਗਾ, ਕਿਉਂਕਿ ਜਦ ਹੁਣ ਚੇਂਜ ਥੋੜ੍ਹੀ ਕੀਤੀ ਜਾਣਗੀਆਂ, ਚੇਂਜ ਕੀਤੀਆਂ ਜਾਣਗੀਆਂ ਚੀਜ਼ਾਂ, ਮਤਲਬ ਸੀਨ ਵਗੈਰਾ ਦੁਬਾਰਾ ਸ਼ੂਟ ਕੀਤੇ ਜਾਣਗੇ, ਫਿਰ ਦੁਬਾਰਾ ਉਹਨਾਂ ਨੂੰ ਐਡਿਟ ਵਗੈਰਾ ਕਰਨਾ ਪਊਗਾ। ਸੋ ਥੋੜ੍ਹਾ ਲੰਬਾ ਪਾ ਕੇ ਕੰਮ, ਕੋਈ ਗੱਲ ਨਹੀਂ, ਗਾਣਾ ਜਲਦੀ ਆ ਜਾਊਗਾ। ਮਤਲਬ ਲਾ ਲਓ ਹਿਸਾਬ ਤਿੰਨ ਚਾਰ ਦਿਨ ਹੋਰ ਫੜ ਲਓ ਬਸ, ਉਸ ਤੋਂ ਬਾਅਦ ਅੱਗੇ ਆ ਜਾਊਗਾ ਗਾਣਾ। ਬਾਕੀ ਜੇ ਕੋਈ ਹੋਰ ਅਪਡੇਟ ਹੋਵੇ ਆਪਾਂ ਨਾਲ ਸ਼ੇਅਰ ਕਰ ਦਾਂਗੇ। ਆਪਣੇ ਚੈਨਲ ਸਬਸਕ੍ਰਾਈਬ ਕਰਕੇ ਰੱਖ ਲਿਓ ਤੇ ਨੋਟੀਫਿਕੇਸ਼ਨ ਔਨ ਕਰ ਲਿਓ ਇੱਕ ਵਾਰੀ, ਕਿਉਂਕਿ ਤੁਹਾਨੂੰ ਵੀਡੀਓ ਮਿਲ ਜਾਇਆ ਕਰੂਗੀ ਜਦੇ ਜਦ ਵੀਡੀਓ ਪਾਇਆ ਕਰਾਂਗੇ ਅਸੀਂ।
ਸਾਰਿਆਂ ਨੂੰ ਵਧਾਈ ਦਿੰਦਾ। ਸੋਚਿਆ ਸੀ ਪਹਿਲਾਂ ਪਹਿਲਾਂ ਤਾਂ ਮੇਰੀ ਇਹ ਇੱਛਾ ਸੀ ਵੀ ਮੈਂ ਮੇਰਾ ਬਰਥਡੇ ਹੁੰਦਾ ਪੰਜ ਤਰੀਕ ਦਾ ਸੀ। ਪਹਿਲਾਂ ਤੋਂ ਸ਼ੁਭਦੀਪ ਦੇ ਹੁੰਦੇ ਹੀ ਸਾਡੀ ਇੱਕ ਅਹ, ਰੀਤ ਜੀ ਸੀ ਵੀ ਅਸੀਂ ਜਾਂ ਉਹਦੇ ਬਰਥਡੇ ਤੇ ਜਾਂ ਉਹਦੀ ਮਾਂ ਦੇ ਜਨਮ ਦਿਨ ਤੇ ਕੋਈ- ਕਿਸੇ ਨਾ ਕਿਸੇ ਦਿਨ ਤੇ ਛੱਡਦੇ ਹੁੰਦੇ ਸੀ ਗਾਣਾ, ਪਰੰਤੂ ਸਮੱਸਿਆਵਾਂ ਰਹੀਆਂ ਕਿ ਅਸੀਂ ਵੀਡੀਓ ਸ਼ੂਟ ਨਾ ਕਰ ਪਾਏ ਮੌਸਮ ਦੀ ਵਜ੍ਹਾ ਦੇ ਨਾਲ, ਕ- ਕਈ ਕਾਰਨ ਲੇਟ ਹੋ ਗਏ ਹਨਾ। ਤਾਂ ਹੁਣ ਅਸੀਂ ਅੱਜ ਹੀ ਲੋ- ਲੋਹੜੀ ਦੇ ਨਾਲ ਨਾਲ ਜਿਹੜਾ ਵੀਡੀਓ ਸ਼ੂਟ ਕਰ ਰਹੇ ਹਾਂ ਸਾਰੇ, ਤੇ ਬ- ਮੇਰਾ ਖਿਆਲ ਹੈ ਜਨਵਰੀ ਜਨਵਰੀ 'ਚ ਤੁਹਾਨੂੰ ਅਸੀਂ ਗਾਣਾ, ਅ, ਬਹੁਤ ਵੱਡਾ ਗਾਣਾ ਹੈ ਸ਼ੁਭਦੀਪ ਦਾ, ਕੰਪਲੀਟ ਗਾਣਾ ਹੈ ਤੇ ਅ, ਉਹਨਾਂ ਨੇ ਆਪਣੀ ਆਵਾਜ਼ 'ਚ ਰਿਕਾਰਡ ਕੀਤਾ ਹੋਇਆ ਹੈ। ਪੂਰਾ ਫੁੱਲ ਗਾਣਾ ਜਿਹੜਾ ਹਾਲੇ ਤੱਕ ਲੀਕ ਨਹੀਂ ਹੋਇਆ ਕਦੇ ਵੀ, ਪਰ।